नमस्कार हम सब साथी रशिया घूमने के लिए आए थे नवे साल पर और हमें यहाँ पर एक एजेंट मिला उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ वहाँ पर आप सबको घुमा फिरा के लाता हूँ और वो हमें बेलारूस लेकर चला गया हमें इस बात का नहीं पता था वहाँ पर वीजा की ज़रूरत होती है वो हमें ऐसे ही लेकर चला गया और वहाँ जाकर हमसे वो पैसे मांगने लगा मतलब जो उसने पहले पैसे मांगे थे हमने वो दे दिए उसके बाद और पैसे मांगने लगा हमारे पास और पैसे नहीं थे उसने हमको ना वहीं पर बेलारूस हाईवे पर छोड़ दिया और वहां फिर हमको पुलिस पुलिस ने ने पकड़ लिया रशिया आर्मी को दे दिया हमें रशिया आर्मी ने हमें पता नहीं कहाँ पर रखा तीन से चार दिन रखा और हमारे आगे एक हमारी भाषा वाला बंदा आया मतलब उससे फोन पर बात करवाई और हमारे आगे शर्त रखी या या तो आप सबको दस साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है आपको मतलब हेल्पर की जॉब मिलेगी खाना वगैरह बनाने में या ड्राइवर वगैरह की कोई ऐसी जॉब मिलेगी आप हमारे साथ कॉन्ट्रैक्ट साइन कर लो तो हमने वो कॉन्ट्रैक्ट कर लिया वो उनकी भाषा में था हमें नहीं पता था उसमें क्या क्या लिखा है और उसके बाद उन्होंने हमें ट्रेनिंग सेंटर पर डाल दिया वहाँ हमें जाके पता चला भी हमारे साथ धोखा हुआ है उन्होंने हमें आर्मी में भर्ती कर लिया है वहाँ पर हमारे साथ ट्रेनिंग दी गई ट्रेनिंग देने के बाद हमें यहाँ पर यूक्रेन छोड़ दिया गया यूक्रेन हमारे साथ हमारे जो साथी थे उनको ना फ्रंट लाइन पर डाल दिया गया है हमारे साथ और भी साथी थे और हम सात बंदे हैं जो कि एक या दो दिन के अंदर हमें भी कह रहे हैं कि आपको फ्रंट लाइन में डालेंगे और आप सबको युद्ध लड़ना पड़ेगा हमारी हम बिल्कुल भी युद्ध के लिए नहीं तैयार हैं हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं हमारी इंडियन एम्बेसी से और भारत सरकार से आशा है कि हमें सबको चार पाँच दिन हो गए ना गालू जान लगा अगे खड़ा तो कह दिया कि डेडी मम्मी मैं ਫਿਰ ਲੈ ਜਲੇ ਨੇ ਵੀ ਤੁਸੀਂ ਚਿੰਤਾ ਨਹੀਂ ਕਰਨੀ ਅੱਗੇ ਜਾ ਕੇ ਰੇਂਜ ਨਹੀਂ ਹੁੰਦੀ ਤੇ ਮੇਰੀ ਹੋਂਸਾ ਦਾ ਗੱਲ ਤੁਹਾਡੇ ਨਾਲ ਨਾ ਹੋਵੇ ਤੇ ਅਸੀਂ ਬਹੁਤ ਚਿੰਤਾ ਦੇ ਵਿੱਚ ਆ ਕਿਉਂਕਿ ਅਸੀਂ ਪਹਿਲਾਂ ਤੇ ਮਨ ਨੂੰ ਖੁਸ਼ੀ ਆਈ ਪ੍ਰਧਾਨ ਮੰਤਰੀ ਰਸ਼ਿਆ ਗਿਆ ਸੀ ਉਧਰ ਦੇ ਪ੍ਰਧਾਨ ਮੰਤਰੀ ਨਾਲ ਉਤਨ ਦੇ ਨਾਲ ਗੱਲਬਾਤ ਕੀਤੀ ਇਸ ਮਸਲੇ ਤੇ ਭਾਰਤੀ ਨੌਜਵਾਨਾਂ ਨੂੰ ਛੁਡਾਉਣ ਵਾਸਤੇ ਤੇ ਉਹ ਮੰਨ ਵੀ ਗਏ ਉਹਨਾਂ ਨੇ ਕਿਹਾ ਕਿ ਕੋਈ ਨਹੀਂ ਜਲਦੀ ਦੀ ਜਲਦੀ ਛੱਡ ਦਿੱਤੇ ਜਾਣਗੇ ਤੇ ਬੜਾ ਮਨ ਨੂੰ ਖੁਸ਼ੀ ਹੋਈ ਸੀ ਪਰ ਇਹਦੇ ਉਲਟ ਹੋ ਰਿਹਾ ਕੰਮ ਬੱਚਿਆਂ ਨੂੰ ਪਿੱਛੇ ਲੈ ਆਉਣਾ ਚਾਹੀਦਾ ਸੀ ਬੱਚਿਆਂ ਨੂੰ ਤੇ ਅੱਗੇ ਲੈ ਕੇ ਜਾ ਰਹੇ ਨੇ ਇਹ ਪਤਾ ਨਹੀਂ ਕੀ ਹੋ ਰਿਹਾ ਸਾਡੀ ਹੱਥ ਜੋੜ ਕੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਭਾਰਤ ਸਰਕਾਰ ਨੂੰ ਕਿ ਬੱਚਿਆਂ ਨੂੰ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਵਾਪਸ ਲਿਆਂਦਾ ਜਾਵੇ ਕਿਉਂਕਿ ਪ੍ਰਧਾਨ ਮੰਤਰੀ ਦੇ ਕੋਲ ਅਸੀਂ ਤਾਕਤਾਂ ਕੁਝ ਵੀ ਕਰ ਸਕਦੇ ਨੇ ਇਹ ਫਿਰ ਦੁਬਾਰਾ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਬੱਚੇ ਨੂੰ ਵਾਪਸ ਲਿਆਂਦਾ ਜਾਵੇ ਅਸੀਂ ਤੇ ਉਹਨਾਂ ਵਾਸਤੇ ਪ੍ਰਦਾਨ ਵਿੱਚ ਵਾਸਤੇ ਬਹੁਤ ਬਹੁਤ ਸੀਸਾ ਹੀ ਦੇਵਾਂਗੇ ਕਿਉਂਕਿ ਜੇ ਸਾਡਾ ਬੱਚਾ ਘਰ ਆ ਜਾਵੇਗਾ ਜੀ ਬੱਚੇ ਦਾ ਕੋਈ ਜਿਹੜਾ ਪਰਮਡੋਗ ਮੈਨ ਰਿਹਾ ਹੁੰਦਾ ਕੀ ਹਾਂਜੀ ਬੱਚਿਆਂ ਨੂੰ ਡਿਸਚਾਰਜ ਪੇਪਰ ਮਿਲਣ ਨੂੰ ਡੇਢ ਮਹੀਨਾ ਹੋ ਗਿਆ ਰੋਦ ਦਿਖਾਏ ਵੀ ਆ ਕਮਾਂਡਰਾਂ ਨੂੰ ਪਰ ਉਹ ਕਮਾਂਡਰ ਨਹੀਂ ਮੰਨਦੇ ਵੀ ਕਮਾਂਡਰ ਕੋਈ ਕਹਿੰਦੇ ਸਾਈਨ ਨਹੀਂ ਕਰਦੇ ਉਹ ਕਹਿੰਦੇ ਸਾਨੂੰ ਉੱਪਰੋਂ ਆਰਡਰ ਕੋਈ ਆਏ ਮੰਗਦੇ ਆ ਉੱਪਰੋਂ ਆਰਡਰ ਪਤਾ ਨਹੀਂ ਜਨਰਲ ਦਾ ਆਰਡਰ ਮੰਗਦੇ ਆ ਜਾਂ ਕਿਹਦਾ ਮੰਗਦੇ ਆ ਕਿ ਉੱਪਰੋਂ ਆਰਡਰ ਆਏਗਾ ਤੇ ਫਿਰ ਅਸੀਂ ਛੱਡਾਂਗੇ ਤੁਹਾਨੂੰ ਜੀ ਨਾ ਜੀ ਉਧਰ ਦੀ ਬਟਾਲ ਸਾਰੇ ਬੱਚੇ ਅਲੱਗ-ਅਲੱਗ ਕਰਤੇ ਨੇ ਜਦੋਂ ਦੋ ਵੀਡੀਓ ਆਈਆਂ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਕੀ ਪਤਾ ਲੱਗਾ ਉਹਨਾਂ ਸਾਰੇ ਬੱਚੇ ਵੱਖ-ਵੱਖ ਬਟਾਲੀਅਨਾਂ ਦੇ ਵਿੱਚ ਕਰ ਦਿੱਤੇ ਨੇ ਇਹ ਸਾਡਾ ਬੱਚਾ ਵੀ ਉਧਰ ਦੀ ਰਸਿਆ ਦੀ ਬਟਾਲੀਅਨ ਦੇ ਨਾਲ ਇਕੱਲਾ ਹੈ ਤੇ ਬਾਕੀ ਦੂਸਰੇ ਬੱਚੇ ਜਿਹੜੇ ਉਹ ਵੀ ਉਧਰ ਫਰੰਟ ਲਾਈਨ ਵਾਲੀ ਸਾਈਡ ਤੇ ਚੱਲ ਰਹੇ ਨੇ ਕਿੰਨਾ ਡਰਵਾ ਕਿੰਨੀ ਪਰੇਸ਼ਾਨੀਆਂ ਘਰ ਦੇ ਵਿੱਚ ਬਹੁਤ ਜ਼ਿਆਦਾ ਡਰ ਆ ਜੀ ਇਦੋਂ ਵੱਡਾ ਡਰ ਕਿਹੜਾ ਜਿਹੜਾ ਬੱਚਾ ਇਹ ਹੁਣ ਕੋਈ ਉਹ ਲੜਾਈ ਤੇ ਹੈ ਨਹੀਂ ਕਿ ਕਿਰਪਾਨਾਂ ਵਾਲੀ ਜਾਂ ਕੋਈ ਇਹ ਤੇ ਮੁਝਾਈ ਲੜਾਈ ਹੈ ਕਿਤੇ ਵੀ ਮੁਝਾਇਲ ਤੁਹਾਨੂੰ ਪਤਾ ਇੱਕ ਥਾਂ ਡਿੱਗਦੀ ਹੈ ਤੇ ਕਿੰਨਾ ਥਾਂ ਕਿਹੜੀ ਕਿੰਨੀ ਜਗ੍ਹਾ ਨੁਕਸਾਨੀ ਜਾਂਦੀ ਹੈ ਇਸ ਕਰਕੇ ਬਹੁਤ ਜ਼ਿਆਦਾ ਡਰ ਹੈ ਤੇ ਦੁਬਾਰਾ ਫੇਰ ਸਾਨੂੰ ਅਸੀਂ ਬੇਨਤੀ ਕਰਦੇ ਹਾਂ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਨੂੰ ਕਿ ਬੱਚਿਆਂ ਨੂੰ ਕਿਰਪਾ ਕਰਕੇ ਤਗੜੇ ਹੋ ਕੇ ਆਰਡਰ ਦੇ ਕੇ ਬੱਚਿਆਂ ਨੂੰ ਵਾਪਸ ਮਂਗਾਓ ਜੀ